ਰਾਤੀ ਮੈਨੂੰ ਹਨੇਰਾ ਬਹੁਤ ਹੋ ਗਿਆ ਸੀ ਆਉਂਦੇ ਆਉਂਦੇ ਨੂੰ, ਦਸ ਵੱਜ ਗਏ ਸੀਗੇ ਮੈਨੂੰ। ਤੇ ਕਿੰਨੇ ਦਿਨਾਂ ਬਾਅਦ ਰਾਣੀ ਸੁੰਦਰਾ ਅੱਜ ਲੈ ਕੇ ਤੁਰੇ ਆ ਤੇ ਪਾਣੀ ਪੂਣੀ ਵੀ ਨਹੀਂ ਚੈੱਕ ਕੀਤਾ। ਉੱਦਾਂ ਦਾ ਟੈਂਪਰੇਚਰ ਇੱਥੇ ਆ ਕੇ ਚੜ੍ਹਦਾ ਨਹੀਂ ਹੁੰਦਾ, ਸੂਈ ਮਤਲਬ ਅੱਧ 'ਚ ਵੀ ਨਹੀਂ ਆਉਂਦੀ ਹੁੰਦੀ ਗੀ। ਪਾਣੀ ਇਹਦੇ ਵਿੱਚ ਲੱਗਦਾ ਹੈ ਨਹੀਂਗਾ ਤੇ ਕਿਤੇ ਰੋਕਦੇ ਆ, ਪਾਣੀ ਪਾਉਂਦੇ ਪਹਿਲਾਂ ਇਹਦੇ ਵਿੱਚ, ਨਹੀਂ ਤਾਂ ਮਿੱਤਰੋ ਹੀਟ ਹੋ ਗਈ ਤੇ ਕੰਮ ਖਰਾਬ ਹੋ ਜਾਣਾ। ਉੱਦਾਂ ਅੱਜ ਤੱਕ ਗਰਮ ਤੇ ਨਹੀਂ ਹੋਈਗੀ, ਮਤਲਬ ਇਹਦੀ ਟੈਂਪਰੇਚਰ ਹੁਣ ਠੰਡ ਦਾ ਟਾਈਮ ਆ, ਜਿੱਦਾਂ ਅੱਗੇ ਹਵਾ ਪੈਂਦੀ ਏਡੀ ਜਲਦੀ ਗਰਮ ਨਹੀਂ ਹੁੰਦੀ ਹੁੰਦੀ, ਪਾਣੀ ਵਿੱਚ ਹੈ ਨਹੀਂ ਹੋਣਾ, ਤਾਂ ਕਰਕੇ ਸੂਈ ਪੰਜ ਛੇ ਦਿਨ ਹੋ ਗਏ ਚਲਾਈ ਨਹੀਂ ਆ, ਪੰਜ ਛੇ ਨਹੀਂ ਹਫ਼ਤਾ ਹੀ ਹੋ ਗਿਆ ਚਲਾਈ ਨਹੀਂ ਆਪਾਂ, ਘਰੇ ਉੱਦਾਂ ਹੀ ਖੜੀ ਹੈਗੀ। ਤੇ ਚਲੋ ਹੁਣ ਮਿੱਤਰੋ ਚੱਲਦੇ ਆ, ਨਾਲ ਸਿੱਧੂ ਮੂਸੇ ਵਾਲੇ ਦੇ ਚੱਲੀ ਜਾਂਦੇ ਗਾਣੇ। ਤੇ ਮਿੱਤਰੋ ਕੰਮ ਖਿੱਚੀ ਜਾਣਾ ਆਪਾਂ ਅੱਜ, ਤੇ ਮਿੰਟ ਮਿੰਟ ਵਾਪਸ ਵੀ ਆਉਣਾ ਵਾ ਤੇ ਫੇਰ ਜਲੰਧਰ ਜਾਣਾ ਵਾ। ਬਾਕੀ ਹਲੇ ਕੋਈ ਪਲੈਨਿੰਗ ਨਹੀਂ ਆ ਫੇਰ ਆਉਣ ਦੀ, ਬਾਕੀ ਕੋਈ ਪਤਾ ਵੀ ਨਹੀਂ ਮਾਹੌਲ ਚਾਲ ਬਣ ਜਾਵੇ। ਤੇ ਚਲੋ ਮਿੱਤਰੋ ਹੁਣ ਚੱਲਦੇ ਆ। ਲਓ ਵੀ ਮਿੱਤਰੋ ਕਰਤਾਰਪੁਰ ਪਹੁੰਚ ਗਏ ਆਪਾਂ ਤੇ ਰਾਣੀ ਸੁੰਦਰਾ ਪਾਣੀ ਨਹੀਂ ਪਾਇਆ। ਇਹ ਹੁੰਦੀ ਇੰਜਨ ਦੀ ਖਾਸੀਅਤ। ਪਾਣੀ ਮੈਂ ਦੇਖ ਕੇ ਖੋਲਿਆ ਹੈਗਾ ਰੇਡੀਏਟਰ ਥੋੜਾ ਹੈਗਾ ਤੇ ਦੇਖ ਲਓ ਮਿੱਤਰੋ ਹੱਲੇ ਵੀ ਪੂਰੇ ਮਤਲਬ ਸੂਈ ਟੈਂਪਰੇਚਰ ਗਰਮ ਨਹੀਂ ਹੁੰਦੀ। ਜੇ ਇੰਜਨ ਮਾੜਾ ਹੁੰਦਾ ਤੇ ਹੁਣੇ ਇਹ ਘੱਟੋ ਘੱਟ ਨਹੀਂ ਦੋ ਤਿੰਨ ਵਾਰੀ ਗਰਮ ਹੋ ਗਈ ਹੋਣੀ ਸੀਗੀ। ਤੇ ਮਿੱਤਰੋ ਚਲੋ ਵੀ ਖਿੱਚੀ ਚੱਲਦੇ ਕੰਮ, ਫਾਟਕ ਹੱਲੇ ਖੁੱਲਾ ਹੀ ਆ ਤੇ ਕੰਮ ਯੈਂਗ ਹੋਇਆ ਵਾ ਸੀਨੀਅਰ ਮੀਤ ਪ੍ਰਧਾਨ ਕਿਉਂ ਜੀ। ਚਲੋ ਜੀ ਯੈਂਗੋ ਯੈਂਗੋ ਗੱਡੀ ਦੇ ਟਾਇਰ ਹੈ ਨੀ, ਜਦੋਂ ਕਿਤੇ ਮਾੜਾ ਉੱਚਾ ਨੀਵਾਂ ਟੋਆ ਆ ਜਾਂਦਾ ਥੱਲੇ ਲੱਗ ਜਾਂਦੀ ਆ। ਤੇ ਚਲਾਉਣੀ ਤੁਹਾਨੂੰ ਪਤਾ ਆਪਣੀ ਫੇਰ ਕਿੱਦਾਂ ਦੀ ਆ, ਰਫ ਕਾਫੀ ਆ। ਤਾਂ ਆਪਾਂ ਚਲਾਈ ਦੀ ਦੂਜੀਆਂ ਗੱਡੀਆਂ ਵਾਂਗੂ ਵੀ ਪਤਾ ਨਹੀਂ ਬਹੁਤ ਉੱਚੀ, ਦੋ ਤਿੰਨ ਵਾਰੀ ਤੇਰਾ ਹਿੱਸਾ ਲੱਗ ਜਾਂਦਾ ਕਿ ਜਦੋਂ ਕਿਤੇ ਭਾਈ ਦੀ ਮੋਟਰ ਮੋਟਰ ਵੱਲ ਜਾਈਦਾ ਨਾ, ਲਾ ਦਈਦੇ ਹਿੱਸੇ ਹੁੱਸੇ ਥੱਲੇ ਇਹਦੇ। ਪਰ ਨਟ ਜੇ ਵੀ ਖੁੱਲੇ ਆ ਕੋਈ ਤਾਂ ਦੇਖਦੇ ਆ ਕਰਾਉਨੇ ਇਹਦਾ ਕੰਮ, ਨਟ ਜੇ ਪਤਾ ਨਹੀਂ ਕਿਹੜੇ ਖੁੱਲ ਗਏ, ਉਹ ਵੀ ਕਸਾਉਣੇ ਕਸਾਉਣੇ ਹੁਣ ਜਾ ਕੇ ਅੱਜ ਵਿਹਲੇ ਆ ਤਾਂ ਮੈਂ ਕਿਹਾ ਇਹ ਕੰਮ ਹੀ ਕਰ ਲਈਏ। ਤੇ ਮਿੱਤਰੋ ਫੇਰ ਰਾਣੀ ਆਪਾਂ ਪਾਤੀ ਰੂਟ ਤੇ। ਲੋ ਵੀ ਮਿੱਤਰੋ ਸਮਾਨ ਸਾਰਾ ਲੋਡ ਕਰ ਲਿਆ ਵਾ, ਤੁਰ ਪਏ ਹੈ। ਕਈ ਰੱਖ ਲਾ, ਹਾਂ ਹੀ ਰੱਖ ਲਾ। ਬਾਕੀ ਆਪਾਂ ਤੁਰ ਪੈਣਾ, ਕਹਿੰਦਾ ਟਾਈਮ ਨਾਲ ਆਉਣ ਜਾਣ ਹੀ, ਕਹਿੰਦਾ ਘੰਟਾ ਕੀ ਲਾਉਣਾ ਆਪਾਂ। ਉਹ ਵੀ ਮਿੱਤਰੋ ਮੋਏ ਮੋਏ ਹੋ ਗਿਆ ਸਾਡੇ ਨਾਲ, ਬਹਿ ਗਏ ਗੱਡੀ 'ਚ ਸਾਰਾ ਸਮਾਨ ਲੱਦ ਕੇ ਤੇ ਗੱਡੀ ਨਹੀਂ ਬਾਅਦ ਸਟਾਰਟ ਹੋਈ। ਤੇ ਦਿਖਾਉਣਾ ਮਿੱਤਰੋ ਤੁਹਾਨੂੰ। ਤੇ ਅੱਜ ਮਿੱਤਰੋ ਆਪਾਂ ਲੇਟ ਬਹੁਤ ਜ਼ਿਆਦਾ ਹੋ ਗਏ, ਸਾਢੇ ਦਸ ਸਾਢੇ ਦਸ ਆਪਾਂ ਨੂੰ ਇੱਥੇ ਹੋ ਗਏ ਆ। ਤਾਂ ਅੱਜ ਆਪਾਂ ਜਾਣਾ ਨਡਾਲੇ ਵਾਲੀ ਸਾਈਡ ਜਾਣਾ ਵਾ। ਤੇ ਉਧਰ ਭਰਾ ਨੂੰ ਮੈਂ ਕਿਹਾ ਚੱਲ ਕਰ ਮਸ਼ੀਨ ਸਟਾਰਟ। ਤੇ ਜਿਹੜਾ ਮੁੰਡੇ ਨਾਲ ਆਪਣੇ ਨਾਲ ਹੀ ਹੁੰਦਾ ਉਹਦਾ ਭਰਾ ਵਾ ਇਹ, ਮਤਲਬ ਕੰਮ ਤੇ। ਓਏ ਉਹ ਤਾਰ ਖਿੱਚੀ ਗਈ, ਤਾਂ ਚੱਕ ਤਾਂ। ਲਓ ਵੀ ਮਿੱਤਰੋ ਕਰ ਲਈਏ ਆਪਾਂ ਗੱਡੀ ਸਟਾਰਟ ਤੇ ਤੁਰ ਪਏ ਆਪਾਂ। ਤੇ ਪਹਿਲਾਂ ਪਵਾ ਲਈਏ ਤੇਲ ਪਾਣੀ ਤੇ ਚੱਲੀਏ ਫਿਰ ਸਿੱਧੇ ਡਾਣੇ ਮੁੰਡੇ। ਬਸ ਆ ਫੁਰਤੀ ਮਾਰਨੀ, ਆਉਣ ਜਾਣ ਹੀ ਕਰਨਾ ਮਿੱਤਰਾ, ਗੇੜਾ ਬਸ ਕੱਢਣ ਹੀ ਆਣਾ ਵਾ। ਫੋਨ ਆ ਗਿਆ ਬੰਦੇ ਆਪਣੇ।
ਮਿੱਤਰੋ, ਪੈਟਰੋਲ ਪੰਪ ਤੇ ਪਹੁੰਚ ਚੁੱਕੇ ਆ, ਬੰਦਾ ਆਪਣਾ ਸਕੈਨਰ ਭੇਜਣ ਗਿਆ ਹੋਇਆ। ਤੇ ਮਿੱਤਰੋ, ਠੰਡ ਇੰਨੀ, ਮੋਟਰਸਾਈਕਲ ਤੇ ਬਹੁਤ ਠੰਡ ਲੱਗਦੀ, ਤੂਤੀ ਬੋਲ ਜਾਂਦੀ ਆ। ਤੇ ਮੇਰੀ ਤੇ ਮਿੱਤਰੋ ਸਵੇਰੇ ਸਵੇਰੇ ਤੂਤੀ ਬੋਲ ਗਈ ਆ। ਤੇ ਹੁਣ ਚੱਲੇ ਆਪਾਂ ਸੁਭਾਨਪੁਰ। ਤੇ ਅੱਗੇ ਮਿੱਤਰੋ ਚੈੱਕ ਕਰੋ, ਜੇ ਮੋਟਰਸਾਈਕਲ ਤੇ ਸ਼ੀਸ਼ੇ ਤੇ ਤੇ ਇਹ ਤੇ ਵੀ ਮੋਟਰਸਾਈਕਲ ਤੇ ਜੇ ਠੰਡ ਲੱਗਣੀ ਤੇ ਇੱਥੇ ਗੱਡੀ ਦਾ ਵੀ ਸ਼ੀਸ਼ਾ ਨੀਗਾ ਤੇ ਨਾ ਬੂਰੇ ਨਾ ਬੁਆਰੀ ਤੇ ਆ ਗਈ ਰੋਡਵੇਜ ਦੀ ਲਾਰੀ। ਪਿੱਛੇ ਵੀ ਅੱਗੇ ਵੀ ਕੋਈ ਸ਼ੀਸ਼ਾ ਨਹੀਂ ਆ, ਕਿਉਂਕਿ ਸਾਰੇ ਆਪਣੀ ਜਨਤਾ ਦੀ ਡਰਾਈਵਰੀ ਆ। ਦੋਵੇਂ ਸ਼ੀਸ਼ੇ ਹੈਗੇ ਵਿੱਚ ਉਦਾਂ ਡਿੱਗੇ ਪਏ ਆ ਸਾਈਡਾਂ ਵਾਲੇ, ਤੇ ਕੰਮ ਯੈਂਗੋ ਹੋਇਆ ਪਿਆ। ਓਏ ਆ ਵੀ ਅੱਜ ਚੱਲ ਪਈ ਉਹ। ਤੇ ਦੇਖਦੇ ਆ ਇਹਨੂੰ ਕਨੈਕਟ ਕਰਕੇ। ਨਹੀਂ, ਬਲੂਟੁੱਥ ਦਾ ਚਿੱਪ ਵਾਲੀ ਚਾਹੀਦੀ ਆ, ਫੇਰ ਚੱਲ ਪੈਣੀ ਓਦਾਂ। ਤੇ ਮਿੱਤਰੋ, ਹੁਣ ਦੇਖਦੇ ਆ, ਜਾਂਦੇ ਆ ਆਪਾਂ। ਤੇ ਠੰਡਮ ਠੰਡਾ ਕੰਮ ਹੋਇਆ ਪਿਆ ਸਵੇਰ ਦਾ ਹੀ। ਤੇ ਚਲੋ ਮਿੱਤਰੋ। ਤੇ ਮਿੱਤਰੋ, ਚੋਬਰਾ ਨੇ ਐਡਮ ਕਰਾਤੀ ਆ।
ਹਾਂਜੀ। ਅੱਛਾ ਜੀ। ਠੀਕ। ਠੀਕ।
ਤੇ ਮਿੱਤਰੋ, ਸਕੈਨਰ ਮਤਲਬ ਇਹ ਭੇਜਿਆ ਸਰਦਾਰ ਜੀ, ਉਹਨਾਂ ਨੇ ਗਲਤ ਪੈਸੇ ਪਾਤੇ, ਹੋਰ ਕਿਸੇ ਦੇ ਖਾਤੇ ਪਾਤੇ ਆ। ਤੇ ਚਲੋ ਹੁਣ ਦੇਖਦੇ ਆ, ਫੇਰ ਦੁਬਾਰਾ ਪਾਏ ਆ। ਤੇ ਮੇਰੇ ਹਿਸਾਬ ਨਾਲ ਜਿਹੜਾ ਮੈਂ ਸਕੈਨਰ ਭੇਜਿਆ ਉੱਤੇ ਪੈ ਗਏ ਢੁੱਡੀਆਂ ਵਾਲੇ ਪੈਟਰੋਲ ਪੰਪ ਤੇ ਆਪਣੇ ਤੇ। ਤੇ ਦੇਖਦੇ ਜਾ ਕੇ ਨਾ ਉਹਨਾਂ ਨੂੰ ਫੋਨ ਫਾਨ ਹੈਗਾ ਨੰਬਰ ਇੱਕ ਬੰਦੇ ਦਾ, ਫੋਨ ਕਰਕੇ ਪੁੱਛਦੇ ਆ ਵੀ ਤੁਹਾਡੇ ਖਾਤੇ ਆ ਜਾ। ਤੇ ਦੇਖਦੇ ਆ ਹੁਣ ਮਿੱਤਰੋ ਕੀ ਹੁੰਦਾ ਵਾ। ਗਿਆ ਵਾ ਬੰਦਾ ਆਪਣਾ ਫੇਰ। ਤੇ ਮਿੱਤਰੋ, ਘੰਟਾ ਇੱਕ ਹੋ ਗਿਆ ਆਪਣਾ ਖਰਾਬ ਇੱਥੇ ਹੀ। ਤਾਂ ਆਪਾਂ ਹਾਲੇ ਸੁਭਾਨਪੁਰ ਜਾਣਾ, ਤੁਹਾਨੂੰ ਪਤਾ ਵਾਪਸ ਵੀ ਸ਼ਾਮਾਂ ਨੂੰ ਆਉਣਾ, ਫੇਰ ਇੱਥੇ ਜਲੰਧਰ ਆ ਕੇ ਫੇਰ ਦੁਬਾਰਾ ਘਰੇ ਆਉਣਾ ਵਾ। ਤੇ ਮਿੱਤਰੋ, ਮੇਰੀ ਲਾਈਫ ਤਾਂ ਅੱਧੀ ਆ ਰੋਡਾਂ ਤੇ ਲੰਘ ਚੱਲੀ ਆ। ਸਹੀ ਗੱਲ ਆ, ਜ਼ਿੰਦਗੀ ਦਾ ਐਕਸਪੀਰੀਅੰਸ। ਪਹਿਲਾਂ ਸਵੇਰੇ ਪੰਜਾਹ ਕਿਲੋਮੀਟਰ ਆਉਣਾ, ਫਿਰ ਪੰਜਾਹ ਜਾਣਾ, ਤੇ ਫੇਰ ਇੱਥੇ ਜਿਹੜਾ ਉਹ ਵੱਖਰਾ। ਹੁਣ ਫੇਰ ਚਾਲੀ ਪੰਜਾਹ ਤੇ ਫੇਰ ਆਹ ਪੈ ਜਾਣਾ ਵਾ ਤੀਹ ਚਾਲੀ ਕਿਲੋਮੀਟਰ ਜਲੰਧਰ ਦੇ ਵਿੱਚ ਦੀ ਆਉਣਾ ਆਪਾਂ। ਤੇਲ ਪਵਾ ਕੇ ਤੁਰ ਪਿਆ ਤਾਂ ਹੁਣ ਮੌਸਮ ਵੀ ਥੋੜਾ ਸਹੀ ਹੋ ਗਿਆ, ਠੰਡੀ ਠੰਡੀ ਹਵਾ ਆਉਂਦੀ ਪੂਰੀ ਵਧੀਆ। ਕੰਮ ਯੈਂਗ ਹੋਇਆ ਪਿਆ ਤੇ ਹਵੇਲੀ ਲਾਗੇ ਪਹੁੰਚ ਗਏ ਆਪਾਂ। ਓ ਹੋ ਹੋ, ਧੂਮਰਪਾਨ ਕਰਨਾ ਸਿਹਤ ਕੇ ਲਈ ਹਾਨੀਕਾਰਕ ਹੈ, ਸਾਲ ਪਰੇ ਰੱਖੋ। ਉੱਡੀ ਆਉਂਦੀ ਯੈਂਗੋ ਆਪਣੀ ਗੱਡੀ। ਮਿੱਤਰੋ, ਆਪਣੇ ਨਾਲ ਕੰਮ ਹੋ ਗਿਆ ਯੈਂਗੋ। ਆਪਾਂ ਜਾਣਾ ਹੈਗਾ ਉੱਥੇ ਸੁਭਾਨਪੁਰ, ਤੇ ਭਾਈ ਹੁਣੀ ਹੁਣ ਕਹਿੰਦੇ ਨਡਾਲੇ ਚੱਲੋ। ਤੇ ਹੁਣ ਮਿੱਤਰੋ ਨਡਾਲੇ ਵੱਲ ਨੂੰ ਕਰਤੀ ਗੱਡੀ ਸਿੱਧੀ। ਤੇ ਮਿੱਤਰੋ ਦੇਖ ਲਓ, ਅੱਜ ਦੇ ਮੈਂ ਕਹਿਣਾ ਚਾਹੁੰਦਾ, ਅੱਜ ਆਪਾਂ ਨੂੰ ਕਿੰਨਾ ਦਿਹਾੜੀ 'ਚ ਮੈਨੂੰ ਆਇਆ ਪੈਂਦਾ, ਘੱਟੋ ਘੱਟ ਨਹੀਂ ਸੌ ਡੇਢ ਸੌ ਕਿਲੋਮੀਟਰ ਇੱਕ ਦਿਨ ਦਾ ਘੁੰਮਣਾ ਪੈ ਜਾਂਦਾ ਹਨਾ। ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਆ ਵੀ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਵੇ, ਬਹੁਤ ਜ਼ਿਆਦਾ ਹੀ ਖਰਾਬ ਆ, ਬਹੁਤ ਜ਼ਿਆਦਾ ਹੀ ਖਰਾਬ ਆ। ਸਾਨੂੰ ਦਸ ਪੰਦਰਾਂ ਮਿੰਟ ਹੋ ਗਏ, ਹਲੇ ਥੋੜੀ ਜਿਹੀ ਜਗ੍ਹਾ ਕਵਰ ਕੀਤੀ ਆ। ਤੇ ਮਤਲਬ ਰੋਡ ਵਾਹਵਾ ਖਰਾਬ ਆ, ਗੱਡੀਆਂ ਦੀਆਂ ਚੱਲਦਾ ਰੋਡ ਜ਼ਿਆਦਾ ਵਾ ਤੇ ਖਰਾਬ ਰੋਡ ਮਤਲਬ ਵੀ ਜ਼ਿਆਦਾ ਹੋਇਆ ਪਿਆ ਵਾ, ਚੱਲਦਾ ਵੀ ਬਹੁਤ ਆ ਰੋਡ।
ਇਹ ਕੰਮ ਯੈਂਗੋ। ਚਲੋ, ਭਗਵੰਤ ਮਾਨ ਦੀ ਸਰਕਾਰ ਨੂੰ ਬੇਨਤੀ ਆ ਕਿ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਵੇ, ਬਹੁਤ ਜ਼ਿਆਦਾ ਹੀ ਕੰਮ ਖਰਾਬ ਆ। ਉੱਦਾਂ ਦਸਾਂ ਪੰਦਰਾਂ ਮਿੰਟਾਂ ਦਾ ਰਸਤਾ ਵਾ ਇਹ ਸਾਰਾ, ਤੇ ਇਹਨੂੰ ਵੀ ਘੱਟੋ ਘੱਟ ਨਹੀਂ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਵਾ। ਚਾਲੀ ਪੰਤਾਲੀ ਮਿੰਟ ਹੋ ਗਏ ਤਾਂ ਹਾਲੇ ਵੀ ਅੱਧਾ ਰਹਿੰਦਾ, ਕਿਉਂਕਿ ਰਸਤਾ ਹੀ ਬਹੁਤ ਖਰਾਬ। ਅੱਗੇ ਉਹ ਗੱਡੀਆਂ ਹੌਲੀ ਹੌਲੀ ਜਾਣ ਡਈਆਂ, ਰਸਤੇ ਖਰਾਬ ਦਾ ਕਰਕੇ ਪਿੱਛੇ ਵੀ ਜਾਮ ਲੱਗਾ ਪਿਆ ਵਾ। ਤੇ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਵੀ ਜਲਦ ਤੋਂ ਜਲਦ ਆਪਣਾ ਰੋਡ ਇਹ ਬਣਾਇਆ ਜਾਵੇ, ਸੁਭਾਨਪੁਰ ਤੋਂ ਜਿਹੜਾ ਨਡਾਲੇ ਨੂੰ ਜਾਂਦਾ। ਇੱਥੇ ਆ ਕੇ ਹੈ ਨਹੀਂ ਭਾਜੀ, ਹੋਰ ਕੋਈ ਦੁਕਾਨ ਹੋਵੇ ਭਾਜੀ? ਠੀਕ ਹੈ। ਤੇ ਮਿੱਤਰੋ, ਚਾਬੀ ਪਾਨੇ ਆਪਣੇ ਭੁੱਲ ਗਏ ਸੀ ਘਰੇ ਤੋਂ, ਹੁਣ ਮੈਂ ਚਾਬੀ ਪਾਨੇ ਲੈਣ ਆਇਆ ਹੈਗਾ ਮੋਟਰਸਾਈਕਲ ਤੇ, ਤੇ ਬੰਦਾ ਆਪਣਾ ਸਮਾਨ ਰੱਖਣ ਦਿਆ ਖੰਭਿਆਂ ਨੇ, ਤੁਹਾਨੂੰ ਪਤਾ ਕੰਮ ਅੱਜ ਕਰਨਾ। ਤੇ ਉਹ ਮਰੂਤੀ ਦੇ ਆਪਾਂ ਅਲੋਏ ਵੀਲ ਵੀ ਦੇਖ ਕੇ ਆਂਦੇ, ਮੈਂ ਵੀਡੀਓ ਨਹੀਂ ਬਣਾਈ। ਮੈਂ ਕਿਹਾ ਹੁਣ ਉਦਣ ਹੀ ਵੀਡੀਓ ਪਾਉਣੀ ਜਿੱਦਣ ਆਪਾਂ ਪਵਾ ਲਈ। ਤੇ ਮਤਲਬ ਹੁਣ ਦੁਕਾਨਾਂ ਲੱਭਣ ਦਿਆ ਨਡਾਲੇ ਵਿੱਚ, ਤੁਹਾਡਾ ਭਰਾ ਅੱਜ ਖੱਜਲ ਹੋਣ ਡਿਆ। ਇੱਕ ਇੱਕ ਪਾਨਾ ਦੇ ਦੇ ਨਾਲ ਦਾ ਵੀਹ ਬਾਈ ਨੰਬਰ ਦਾ ਚਾਬੀ ਪਾਨਾ ਤੇ ਇੱਕ ਚੌਵੀ ਸਤਾਈ ਨੰਬਰ ਦਾ, ਇੱਕ ਚੌਵੀ ਸਤਾਈ ਦਾ ਦੇ ਦਿਓ। ਵਧੀਆ ਕੰਪਨੀ ਦਾ ਹੋਵੇ, ਮੈਂ ਟੁੱਟੇ ਟੁੱਟੇ ਨਾ।
उन्नीस बाई का देना बना।
ਨਹੀਂ ਨਹੀਂ, ਉੱਨੀ ਬਾਈ ਦਾ ਨਹੀਂ, ਵੀਹ ਬਾਈ ਦਾ
बीस तो कहीं लगता नहीं उतना।
ਹੈ।
बीस कितने काम आता?
ਵੀਹ ਯਾਰ ਆਉਂਦਾ ਨਾ, ਨਾਟਾਂ ਨੂੰ ਖੋਲਣੇ ਪੈਂਦੇ
नहीं, बाई या तो बाई होता है या उन्नीस होते हैं।
ਹੈ।
या तो उन्नीस का नट होना है या बाईस का होना है। बीस का तो नट होता ही नहीं कोई।
ਨਹੀਂ ਹੁੰਦਾ ਯਾਰ, ਬਿਜਲੀ ਬੋਰਡ ਤੇ ਹੁੰਦਾ ਭਰਾਵਾ। ਆਹ ਦੇ ਲੋ, ਆਹ ਦੇਖੋ, ਆਹ ਜਿਹੜਾ
ये उन्नीस बाई है ना।
ਉੱਨੀ ਬਾਈ ਆ,
हम्म।
ਚੱਲ ਦੇ ਦਿਓ ਉੱਨੀ ਬਾਈ ਦਾ। ਇੱਕ ਚਾਬੀ ਵੀ ਦੇ ਨਾਲ ਦੀ। ਆਹ ਤੇ ਨਹੀਂ ਆ? ਦੇਖਿਓ ਮਾੜਾ, ਦੇਖਿਓ ਦੇਖਿਓ,
ये भी उन्नीस बाई है, ये अभी खोल कर रखे हैं।
ਇਹ ਵੀ ਉਹੀ ਆ।
हम्म।
ਚਲ ਆਹ ਦੇ ਦਿਓ, ਆਹ ਰੱਖ ਲਓ।
चाबी कभी बीस बाई थी।
ਤੇ ਹਾਂ, ਵੀਹ ਬਾਈ ਦੇ। ਹੁਣ ਆਹ ਸੈੱਟ ਬਣ ਗਿਆ ਇੰਨਾ ਵੀਹ ਬਾਈ ਦਾ।
ये हो गया ना।
ਹਾਂ, ਬਾਈ ਤੇ ਸਹੀ ਆ, ਬਾਈ ਦਾ ਹੋ ਗਿਆ ਬਸ ਠੀਕ ਆ। ਕੀ ਸੇਵਾ ਜੀ? ਆਹ ਹੁੰਦੀ ਮਿੱਤਰੋ ਯਕੀਨ ਦੀ ਗੱਲ। ਭਰਾ ਇੱਧਰ ਦੇ ਤੇਰੇ ਦੇ ਤੇਰੇ ਦੇ ਹਥੌੜਾ ਵਾਹੁੰਦਾ ਤੇ ਭਰਾ ਤੁਹਾਡੇ ਨੇ ਰਾਡ ਫੜ ਕੇ ਰੱਖੀ ਆ।
ਹੁਣ ਛੱਡਤੀ ਕਿਉਂਕਿ ਇੰਨਾ ਵੀ ਯਕੀਨ ਨਹੀਂ ਕਰਨਾ ਚਾਹੀਦਾ ਹੈ ਨਾ, ਫਾੜ ਦੇਣੀ ਗੋਟੀ ਝਾੜ ਦੇਵੇ। ਤੇ ਮਿੱਤਰੋ ਆ ਇਲੈਵਨ ਕੇ ਨੂੰ ਆਪਾਂ ਕਰਨਾ ਅਰਥ, ਤੇ ਅੱਜ ਮੈਂ ਤਾਂ ਅੱਜ ਦੋ ਭਰਾ ਲੱਗੇ ਹੋਏ ਆ ਅਸੀਂ ਦੋਵੇਂ ਤੇ ਅਰਥ ਕਰਕੇ ਆ ਚੈਨਲ ਸਾਰਿਆਂ ਦੇ ਕੱਸਣੇ ਆ ਸਿਰ ਤੇ ਆ। ਇਹ ਉਹ ਚੈੱਕ ਕਰੋ ਭਰਾ ਤੁਹਾਡਾ ਆ ਕਹਿੰਦੇ ਆ ਸਿਰਾ ਕੰਮ, ਖੰਬੇ ਦਾ ਸਿਰਾ ਦਿਖਾਤਾ ਸਿਰਾ। ਤੇ ਮਿੱਤਰੋ ਮੈਂ ਚੜਿਆ ਹੋਇਆ ਉੱਪਰ, ਚਾਬੀਆਂ ਆਪਾਂ ਨੇ ਲੈ ਕੇ ਆ ਗਏ ਸੀਗੇ ਇੱਧਰ ਆਪਾਂ। ਤੇ ਇੱਧਰ ਮਿੱਤਰੋ ਆਪਾਂ ਚੜੇ ਹੋਏ ਖੰਬੇ ਦੇ, ਦੋ ਚੈਨਲ ਆਪਾਂ ਕੱਸਤੇ ਆ ਤੇ ਤੀਜਾ ਭਰਾ ਥੱਲੇ ਬੰਨੀ ਆਂਦਾ ਤੇ ਵੀ ਕੱਸਣੇ ਆ। ਮਿੱਤਰੋ ਸਭ ਤੋਂ ਜ਼ਿਆਦਾ ਖਤਰਨਾਕ ਕੰਮ ਇਹੀ ਆ। ਆਹ ਸਾਹਮਣੇ ਗਿਆਰਾਂ ਹਜ਼ਾਰ ਨਾਲ ਲੰਘਣ ਡਈ ਆ ਕਹਿ ਕੇ, ਤੇ ਗਿਆਰਾਂ ਹਜ਼ਾਰ ਆਪਾਂ ਇੱਧਰ ਰੱਖਣੀ ਆ ਇੱਥੇ ਚੱਕ ਕੇ। ਮੋਟਰਾਂ ਵਾਲੀ ਆ, ਮੋਟਰਾਂ ਵਾਲੀ ਕਿ ਚੌਵੀ ਘੰਟੇ ਆ? ਚਲੋ ਪਤਾ ਨਹੀਂ ਸਾਨੂੰ ਕਿਹੜੀ ਆ, ਉਹਦਾ ਲੰਘਣ ਡਈ ਆ, ਬੰਦ ਕਰਾਈ ਆ। ਤੇ ਇੱਕ ਉਹ ਪਿੱਛੇ ਖੰਭਾ ਰਹਿੰਦਾ ਉੱਤੇ ਕੱਸਣਾ, ਉਹ ਬਾਕੀ ਤਿੰਨ ਚਾਰ ਜਿੰਨੇ ਵੱਡੇ ਵੱਡੇ ਲੈਦੇ ਸਾਰੇ ਕੱਸਣੇ ਆ। ਮਤਲਬ ਭਰਾ ਤੁਹਾਡੇ ਲੱਗੇ ਹੋਏ ਅੱਜ ਯੂਰੋ ਯੋਰੀ। ਮਤਲਬ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਸਬਸਕ੍ਰਾਈਬ ਨਹੀਂ ਕਰਦੇ ਬ్రో ਤੁਸੀਂ। ਤੇ ਮਤਲਬ ਦੇਖ ਲਓ ਇੰਨੇ ਖਤਰਨਾਕ ਥਾਵਾਂ ਤੇ ਤੁਹਾਡਾ ਆ ਕੇ ਵਲੌਗ ਭਰਾ ਮੇਰਾ ਸ਼ੂਟ ਕਰਨ ਦਿਆ ਤੁਹਾਡਾ। ਮਤਲਬ ਸਬਸਕ੍ਰਾਈਬ ਵਾਲਾ ਕੰਮ ਖਿੱਚ ਕੇ ਰੱਖਿਆ ਕਰੋ ਮਾੜਾ ਜਿਹਾ। ਚਲੋ ਮਿਲਦੇ ਹੁਣ, ਕੱਸ ਲਈਏ, ਮਿਲਦੇ ਬ੍ਰੇਕ ਤੋਂ ਬਾਅਦ। ਚੈਨਲ ਕਿੰਨੇ ਚਾਰ ਇੰਚੀ ਆਣਾ ਇਹ ਚੈਨਲ, ਘੱਟੋ ਘੱਟ ਨਹੀਂ ਕਲੰਪ ਦਾ weight ਪਾ ਕੇ ਵੀਹ ਪੱਚੀ ਕਿਲੋ ਬਣ ਜਾਂਦਾ। ਤੇ ਜਦੋਂ ਬੰਦਾ ਖਿੱਚਦਾ ਨਾ ਤਸੱਲੀਆਂ ਹੋ ਜਾਂਦੀਆਂ। ਏਦਾਂ ਪਾਣੀ ਵੀ ਉੱਤੇ ਹੀ ਹੁੰਦਾ।
ਇਹ ਇਦਾਂ ਹੁੰਦਾ।
ਇਹ ਨਹੀਂ ਪਰ ਕੈਚ ਨਹੀਂ ਹੋਇਆ। ਚੱਲ ਦੁਬਾਰਾ। ਉਹ ਲਾ ਚੱਲ ਰਹਿਣ ਦੇ ਕੋਈ ਨਾ, ਚੈਨਲ ਬੰਦ ਦੇ, ਨਹੀਂ ਆਉਣਾ ਇਹਨੇ। ਕਰਮਾ ਕਰਮਾਂ 'ਚ ਪਾਣੀ ਵੀ ਹੈ ਨਹੀਂ। ਚੱਲ ਬੱਗੋ ਬੰਨ ਚੈਨਲ ਤੇ ਕਰਾਈਏ ਕੰਮ ਯੈਂਗੋ। ਅੱਜ ਦੋ ਹੀ ਚੋਬਰ ਬੁੱਕਦੇ ਫਿਰਦੇ ਆ ਨੰਗੀਆਂ ਤਾਰਾਂ ਤੇ। ਲਓ ਮਿੱਤਰੋ ਆ ਆਪਣੇ ਹੈਗੇ ਸੈਂਡਲ, ਇਹਨੂੰ ਸੈਂਡਲ ਕਹਿੰਦੇ ਆ। ਤੇ ਆਪਾਂ ਪਾ ਤੇ ਖੰਬੇ ਤੇ, ਬਸ ਇਹਦੇ ਪਿੱਛੇ ਭਾਰ ਰੱਖਣਾ ਹੁੰਦਾ ਵਾ, ਨਹੀਂ ਜੇ ਅੱਗੇ ਭਾਰ ਰੱਖਿਆ ਤਾਂ ਬੰਦਾ ਮੂਧੜੇ ਮੂੰਹ ਆ ਜਾਣਾ। ਹੁਣ ਤੁਹਾਨੂੰ ਮੈਂ ਚੜ੍ਹ ਕੇ ਦਿਖਾਉਣਾ ਮਿੱਤਰੋ। ਖੰਭਾ ਥੋੜਾ ਹੈ ਵੀ ਟੇਢਾ ਜਿਹਾ ਵਾ, ਚਲੋ ਕੋਈ ਚੱਕਰ ਨਹੀਂ ਆ। ਇਹ ਹਲੇ ਮਤਲਬ ਪੂਰੇ ਸਹੀ ਨੀ ਗੇ ਸੈਂਡਲ, ਨਹੀਂ ਤੇ ਜ਼ਿਆਦਾ ਮਤਲਬ ਇੰਨਾ ਪੈਰ ਬਾਹਰ ਕੱਢਣਾ ਨਹੀਂ ਪੈਂਦਾ ਹੁੰਦਾ। ਇੱਧਰਲਾ ਪੈਰ ਆਪਣਾ ਖਰਾਬ ਆ, ਇਹ ਅੜ ਜਾਂਦਾ ਵਾ। ਤੇ ਇੱਦਾਂ ਇੱਕ ਹੱਥ ਖੰਭੇ ਨੂੰ ਪਾ ਕੇ ਫਿਰ ਇੱਦਾਂ ਚੜੀ ਜਾਂਦਾ। ਅੱਡੀਆਂ ਤੇ ਭਾਰ ਰੱਖਣਾ ਮਿੱਤਰੋ, ਨਹੀਂ ਤੇ ਮੂਧੜੇ ਥੱਲੇ ਆ ਜਾਣਗੇ। ਰੁਕੋ ਪੈਨ ਫੜਾ ਦੀ ਇੱਕ ਹੈਗੀ ਕਿ ਨਹੀਂ?
ਨਾ।
ਕਰ ਦੇ ਬੰਦ ਹੈ, ਇੱਕ ਵੀ ਹੈ ਨਹੀਂ।
ਨਹੀਂ।
ਬੰਦ ਹੋ ਗਿਆ ਕੈਂਸਲ। ਯਾਰ
ਮੈਂ ਕਿਹਾ ਚਾਹ ਸੁਣ ਕੇ ਉਦਾਂ ਹੀ ਛਾਲ ਮਾਰ ਦਿਆਂ। ਆ ਗਿਆ ਬੰਦਾ ਚਾਹ ਲੈ ਕੇ ਹੁਣ।
हाँ जी।
ਤਾਰ ਕਿੱਦਾਂ ਫੇ? ਬੀੜੀ ਬੂੜੀ ਹੈ?
नहीं भाई, हम बीड़ी वीड़ी बंदे हैं।
तो करो शुरू, कितने बड़े हो गए हो अब, किया नहीं शुरू अब तक?
हम बीड़ी पीते नहीं हैं यार भाई।
आधी से ज्यादा जिंदगी कट गई।
यार, इतना बड़ा हो गया है, कब शुरू करोगे?
नहीं, हम पीते ही
कितनी?
रब को क्या जाकर जवाब देगो?
हाँ, थोड़ी सी तो जिंदगी बची है, क्या फायदा। बस बस।
हाँ, बीड़ी बूड़ी पिया करो, मस्त रहा करो।
नहीं। बीड़ी पीने से कोई नहीं।
एक बीड़ी पीने से एक साल उम्र बढ़ जाती है, पता है?
हाँ हाँ।
ओ, एक बीड़ी पीने से एक दिन कम पड़ता है।
ए, कौन बोल रहा?
कौन बोल रहा? किसने बोला?
ए, जाओ यार।
ओ जा भाई साहब, ये साइंटिस्ट सारे बोले एक बार इकट्ठे होकर मीटिंग।
हम्म ਸਹੀ ਗੱਲ ਆ।
ए।
पूरे दिन में बंडल फूकोगे तो एक सौ साल जाओगे।
ਹਾਂ ਹਾਂ ਸਹੀ ਗੱਲ ਆ। ਸਾਰਾ ਤੈਨੂੰ ਕੋਈ ਗੱਲਬਾਤ ਸੁਣਾਈਏ, ਚੱਲ ਚੱਲਾਂ ਵਾਂ। ਮੇਰੇ ਚਾਹ ਆ ਗਈ ਹੈਗੀ ਤੇ ਅੱਜ ਹਾਲਾਤ ਦੇਖੋ ਚੋਬਰਾਂ ਦੀ ਕੀ ਹੋ ਗਈ ਆ।
ਭੈਣ ਚੋ ਸਵੇਰ ਦੀ ਤਾਂ ਹੁਣ ਚਾਹ ਆਈ।
ਹੂੰ ਲਓ ਵੀ ਮਿੱਤਰੋ, ਕੰਮ ਆਪਣਾ ਨਿਬੜ ਗਿਆ ਵਾ।
ਹੈਂ?
ਪਿੱਛੇ ਵੀ ਕੱਸਤੇ ਆ, ਇੱਧਰ ਸਾਰੇ ਕੱਸਤੇ ਆ। ਵੈਦਰ ਚੈੱਕ ਕਰੋ ਮਿੱਤਰੋ, ਪੂਰਾ ਘੈਂਟ ਹੋਇਆ ਪਿਆ ਵਾ।
ਰਾਤ ਹਨੇਰੇ ਹੋਏ, ਮੈਨੂੰ ਮੋਟਰਸਾਈਕਲ ਸਟੋਰ ਆ, ਉੱਥੇ ਸਟੋਰ ਜਾਵਾਂਗੇ, ਮੋਟਰਸਾਈਕਲ ਜਾ ਕੇ।
ਓ ਬਾਈ, ਸੂਰਜ ਡੁੱਬ ਰਹਾ ਹੈ। ਆਹਾ, ਕਿਆ ਵਿਊ ਹੁੰਦੇ ਆ ਮਿੱਤਰੋ। ਮਿੱਤਰੋ, ਚਲੋ ਵੀ ਹੁਣ ਚੱਲੀਏ ਘਰੇ। ਸਮਾਨ ਆਪਾਂ ਚੱਕ ਲਿਆ ਵਾ ਤੇ ਹਾਲਾਤ ਮਿੱਤਰੋ ਚੈੱਕ ਕਰੋ, ਅੱਜ ਪੂਰੀ ਯੈਂਗੋ ਕੰਮ ਹੋਇਆ। ਉਹ ਖੜੀ ਆਪਣੀ ਰਾਣੀ ਸੁੰਦਰਾ ਤੇ ਚਲੀਏ, ਪਰਮਿਟ ਸੱਚ ਕੈਨਸਲ ਕਰਾ ਦਈਏ ਤੇ ਫਿਰ ਨਿਕਲੀਏ ਹਨਾ। ਉਹ ਮਿੱਤਰੋ, ਸਮਾਨ ਸਮੂਨ ਰੱਖ ਲਈਏ, ਹੁਣ ਮਿਲਦੇ ਤੁਹਾਨੂੰ ਜਲੰਧਰ ਪਹੁੰਚ ਕੇ।
ਓਕੇ।
ਤੇ ਮਿੱਤਰੋ, ਸੈਂਡਲ ਮੈਂ ਸਿੱਟਤੇ ਸੀ ਵਲੋਗ ਵਲੋਗ ਦੇ ਚੱਕਰ 'ਚ, ਤੇ ਚੱਕ ਲਈਏ ਤੇ ਚਲੀਏ।
Okay, bye bye.
ਮਿੰਟੋ ਮਿੰਟੀ ਦਿਨ ਛੁਪੰਦਾ ਦਿਲੋਂ। ਹੁਣੇ ਸੂਰਜ ਦਿਖਾਏ ਕਿੰਨਾ ਥੱਲੇ ਚਲ ਗਿਆ, ਪਹਿਲਾਂ ਰੁੱਖਾਂ ਕੋਲ ਹੀ ਦਿਲ ਬਾਬਾ, ਮਿੰਟ 'ਚ ਸੂਰਜ ਛੁਪੰਦਾ। ਔਰ ਠੀਕ ਮਿੱਤਰੋ, ਕਰਤੀ ਆਪਾਂ ਘਰ ਨੂੰ ਵਾਪਸੀ। ਕੁੱਤਾ।